ਆਹ ਪਾ ਕੇ ਦਿੰਦੇ ਹਾਂ ਕੰਪਰੈਸਰ ਨਾ ਚਲਿਆ ਆਹ ਕਾਸ਼ ਮਸਮਸਾ ਸੁਭਾਸ਼ ਨਾ ਨਾ ਕੋਈ ਰੋਕੇਟ ਚੱਲਿਆ ਕੋਈ ਤੋ ਗਿਰਨਾ ਨਹੀਂ ਭਾਈ ਗਿਰਨਾ ਨਹੀਂ ਚੱਲ ਰਹੀ ਹੈ ਆਹ ਕੰਟਰੋਲ ਕਰਦੇ ਹਾਂ

ਆਜਾ ਜੀ ਆਜਾ ਜੀ ਨੇ ਧੱਕੇ ਮਾਰੋਏ ਦਾ ਬੰਦਾ ਚਲਦਾ ਹਾਲ ਵੇਖ ਲੋ ਜੀ ਮੇਰੇ ਵਾਈਫ ਨੂੰ ਧੱਕੇ ਮਾਰੀ ਆ ਪੁਲਿਸ ਜੱਛੋਲੀ ਜੱਛੋਲੀ ਸਾਹਿਬ ਅਸੇ ਕੀਤਾ ਬਲਵਾ ਬਲਵਾ ਮੇਰ ਹਾਲ ਵੇਖ ਲੋ ਜੀ ਮੈਂ ਹੀ ਦਿਖਾਉਣਾ ਦਿਖਾ ਮੈਨੂੰ ਆ ਇਧਰ ਵੀ ਮਾਰੀ ਲਾਈ ਆਕੇ ਤੱਕ ਲੈ ਆਕੇ ਮਾਰ ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ ਕਿਸੇ ਨੂੰ ਔਰ ਕੀ ਕੀਤੀ ਜਾ ਰਹੀ ਆ ਇਧਰ ਵੀ ਸਾਰਾ ਗਲੀ ਬੰਦ ਕੀਤੀ ਹੈ ਮਤਲਬ ਜਿਵੇਂ ਪਤਾ ਨਹੀਂ ਕੀ ਹੈ ਜੇ ਕੋਡਾ ਕਾਲ ਮੈਂ ਐਸੇ ਜਾਣ ਨੂੰ ਤਿਆਰ ਹੁਣ ਕਿੱਧਰ ਕਾਈ ਜੀ ਕਰਨਜੀਤ ਜੀ ਤੁਸੀਂ ਕਹੋ ਪੁੱਛਤਾ ਸੀ ਮੇਰਾ ਹਾਂਜੀ ਕੀ ਕਮਿਟਮੈਂਟ ਕੀਤੀ ਹੋਤੀ ਜਾਨਾ ਕੀ ਨਹੀਂ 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 ਕਾਲੀ ਉਸੋ شرونی اکالی دل بادل بکرم سنگھیاب سردار بکرم سنگھ مجھے جی سرکار مرد آباد مردہ مرد آباد جے مرد آباد ਇਰਤਿਕਾ ਟੂੜਾ ਫਰਤ ਰਹੀ ਹੈ ਕੋਈ ਜਲੇ ਕੋਈ ਰਸ ਹੈ ਜੀ ਬਹੁਤ ਚੱਲਦਾ ਜਮਣ ਇਹ ਪਾੜ ਦੇ ਕਾਹਦਾ ਨਹੀਂ ਮੈਣਾ ਯਾਰ ਉਹਨਾਂ ਨੇ ਕੀ ਕਰਤਾ ਯਾਰ ਉੱਪਰ ਜਿਹੜੇ ਉਹਨਾਂ ਆ ਕੇ ਫਿਰ ਕੋਲ ਬੈਠਾ ਫਿਰ ਉਹਦੇ ਨਾਲ ਜਿਹੜੇ ਹੋਰ ਤੋਂ ਬੰਦੇ ਖੜੇ ਆ ਜੇ ਤੱਕ ਸਭ ਜੇ ਦੇਖਦੇ ਆਂ ਉਹ ਤਾਂ ਬੰਸ ਕਰ ਡਰਾਈਵਰ ਨਾਲ ਕਰਕੇ ਉਹਦਾ ਪਤਾ ਨਹੀਂ ਬੱਸ ਕਰ ਦੇ ਬੱਸ ਕਰ ਦੇ ਹੈ